Jammu Kashmir ਵਿੱਚ 2 ਦਿਨ ਪਹਿਲਾਂ ਸ਼ਹੀਦ ਹੋਏ Akashdeep Singh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਕਾਸ਼ਦੀਪ ਦੇ ਮਾਪੇ ਰਸਤੇ ਦੇ ਵਿੱਚ ਖੜੇ ਆਕਾਸ਼ਦੀਪ ਦੀ ਉਡੀਕ ਕਰ ਰਹੇ ਨੇ ਤੇ ਜਦੋਂ ਪੁੱਤ ਬੱਸ ਦੇ ਵਿੱਚੋਂ ਉਤਰ ਕੇ ਆਉਂਦਾ ਏ ਤਾਂ ਮਾਂ ਉਸ ਨੂੰ ਬਾਰ-ਬਾਰ ਗੋਦ ਦੇ ਵਿੱਚ ਲੈ ਕੇ ਉਸ ਨੂੰ ਲਾਡ ਲਡਾਉਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਕਾਸ਼ਦੀਪ ਨੂੰ ਉਸਦੀ ਮਾਂ ਘੁੱਟ ਕੇ ਜੱਫੀ ਪਾਉਂਦੀ ਹੈ ਤੇ ਬਾਰ-ਬਾਰ ਉਸਦੇ ਚਿਹਰੇ ਨੂੰ ਚੁੰਮਦੀ ਹੋਈ ਨਜ਼ਰ ਆ ਰਹੀ ਹੈ। ਕਿੰਨੀ ਜ਼ਿਆਦਾ ਰੌਣਕ ਹੈ ਆਕਾਸ਼ਦੀਪ ਦੇ ਚਿਹਰੇ ਤੇ ਜਦੋਂ ਉਸਦੀ ਮਾਂ ਉਸ ਨੂੰ ਘੁੱਟ ਕੇ ਜੱਫੀ ਪਾਉਂਦੀ ਹੈ। ਤਾਂ ਕੀ ਪਤਾ ਸੀ ਕਿ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਹੈ ਤੇ ਇਹ ਆਕਾਸ਼ਦੀਪ ਦੀ ਆਖਰੀ ਵੀਡੀਓ ਹੋਵੇਗੀ। ਇਸ ਵੀਡੀਓ ਨੂੰ ਦੇਖ ਕੇ ਹਰ ਇੱਕ ਦੀ ਅੱਖ ਨਮ ਹੋ ਰਹੀ ਹੈ। ਹਰ ਇੱਕ ਇਨਸਾਨ ਦੇ ਅੰਦਰ ਇਸ ਵੀਡੀਓ ਨੂੰ ਦੇਖ ਕੇ ਇੱਕ ਚੀਸ ਨਿਕਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਮਾਂ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਰਹੀ ਹੈ ਤੇ ਲਾਡ ਲਡਾਉਂਦੀ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਬਹੁਤ ਹੀ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਹਰ ਇੱਕ ਦੀ ਅੱਖ ਹੈ ਜਿਹੜੀ ਉਹ ਦੇਖ ਕੇ ਇਸ ਵੀਡੀਓ ਨੂੰ ਨਮ ਜ਼ਰੂਰ ਹੋਵੇਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਰੌਣਕ ਹੈ ਜਿਹੜੀ ਉਹ ਆਕਾਸ਼ਦੀਪ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ ਜਦੋਂ ਮਾਪੇ ਆਕਾਸ਼ਦੀਪ ਨੂੰ ਲਾਡ ਲਡਾਉਂਦੇ ਨੇ ਤੇ ਘੁੱਟ ਕੇ ਜੱਫੀ ਹੈ ਜਿਹੜੀ ਉਹ ਮਾਂ ਦੇ ਵੱਲੋਂ ਪਾਈ ਜਾਂਦੀ ਹੈ।